ਕੈਲੀਫੋਰਨੀਆ ਦੇ ਸਟਾਕਟਨ ਸ਼ਹਿਰ ਤੋਂ ਆ ਰਹੀ ਹੈਗੀ ਹੈ, ਜਿੱਥੇ ਕੁਝ ਅਣਪਛਾਤੇ ਲੋਕਾਂ ਨੇ ਅੰਨ੍ਹੇਵਾਹ ਫਾਇਰਿੰਗ ਕਰਕੇ ਚਾਰ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਸ ਗੋਲੀਬਾਰੀ ਨੇ ਕਹਿ ਲਓ ਕਿ ਇੱਕ ਹੱਸਦੇ ਵਸਦੇ ਪਰਿਵਾਰ ਨੂੰ ਉਜਾੜ ਦਿੱਤਾ। ਇਹ ਜਿਹੜੀ ਗੋਲੀਬਾਰੀ ਹੈਗੀ ਆ ਸਟਾਕਟਨ ਦੇ ਵਿੱਚ ਉਸ ਟਾਈਮ ਹੋਈ ਜਦੋਂ ਇੱਕ ਪਰਿਵਾਰ ਵੱਲੋਂ ਆਪਣੇ ਕਿਸੇ ਦੇ ਬਰਥਡੇ ਪਾਰਟੀ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ। ਤੁਹਾਨੂੰ ਯਾਦ ਹੋਣਾ ਕਿ ਇਹ ਜਿਹੜਾ ਵੀਕਐਂਡ ਹੈਗਾ ਸੀਗਾ, ਇਹ ਲੌਂਗ ਵੀਕਐਂਡ ਸੀ, thanks giving weekend ਵੀ ਹੈਗਾ ਸੀਗਾ ਤੇ ਇਸ ਕਰਕੇ ਲੋਕ ਜਿਹੜੇ ਕਾਫੀ ਜ਼ਿਆਦਾ ਜਿਹੜੀ ਪਹਿਲ ਕਦਮੀ ਜਿਹੜੀ ਦੇਖੀ ਜਾ ਰਹੀ ਸੀਗੀ ਤੇ ਲੋਕ ਆਪੋ ਆਪਣੇ ਤਰੀਕੇ ਦੇ ਨਾਲ ਪਾਰਟੀਆਂ ਵੀ ਕਰ ਰਹੇ ਸੀ ਤੇ ਇਹ ਜਿਹੜੀ ਪਾਰਟੀ ਸੀ, ਬਰਥਡੇ ਪਾਰਟੀ ਜਿਹੜੀ ਉਹ ਚੱਲ ਰਹੀ ਹੈਗੀ ਸੀਗੀ। ਸੋ ਕੈਲੀਫੋਰਨੀਆ ਦੇ ਇਹ ਜਿਹੜੇ ਸ਼ਹਿਰ ਸਟਾਕਟਨ ਦੇ ਵਿੱਚ ਬੈਂਕੁਏਟ ਹਾਲ ਦੇ ਵਿੱਚ ਇਹ ਗੋਲੀਬਾਰੀ ਹੋਈ ਹੈ ਤੇ ਇਸ ਘਟਨਾ ਨੇ ਜਿਹੜੀ ਹੈਗੀ ਹੈ ਪੂਰੀ ਦਹਿਸ਼ਤ ਫੈਲਾ ਦਿੱਤੀ। ਭਿਆਨਕ ਹਮਲੇ ਵਿੱਚ ਚਾਰ ਲੋਕਾਂ ਦੀ ਜਿਹੜੀ ਹੈ ਮੌਤ ਹੋਈ ਹੈ ਤੇ ਤਕਰੀਬਨ ਦਰਜਨ ਤੋਂ ਵੱਧ ਜਿਹੜੇ ਹੈ ਹੋਰ ਜ਼ਖਮੀ ਵੀ ਹੋਏ ਨੇ, ਜਿਨ੍ਹਾਂ ਵਿੱਚੋਂ ਕਈਆਂ ਦੀ ਜਿਹੜੀ ਹਾਲਤ ਹੈ ਉਹ ਗੰਭੀਰ ਦੱਸੀ ਜਾ ਰਹੀ ਹੈ। ਪਰ ਜਿਹੜੇ ਹਮਲਾਵਰ ਸੀਗੇ, ਜਿਨ੍ਹਾਂ ਨੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਤੇ ਉਥੋਂ ਕਹਿ ਲਓ ਕਿ ਦੌੜਨ ਵਿੱਚ, ਭੱਜਣ ਵਿੱਚ ਸਫਲ ਹੋ ਗਏ, ਪੁਲਿਸ ਦੇ ਅੜਿੱਕੇ ਹਜੇ ਤੱਕ ਨਹੀਂ ਆਏ ਹੈਗੇ। ਤੇ ਹਮਲਾਵਰਾਂ ਦੀ ਜਿਹੜੀ ਭਾਲ ਹੈ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ, ਜਿੱਥੇ ਇਸ ਟਾਈਮ ਜਿਹੜੇ ਹੋਰ ਵੀ ਪੁਲਿਸ ਦੀਆਂ ਏਜੰਸੀਆਂ ਜਿਹੜੀਆਂ ਹੈਗੀਆਂ ਇਸ ਪੂਰੀ ਘਟਨਾ ਦੇ ਉੱਪਰ ਹੈਗਾ ਕੰਮ ਕਰ ਰਹੀਆਂ ਹੈਗੀਆਂ ਆ।